ਸਰੋੰਗਨੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਵਿਕਰਮ ਮਜੀਠੀਆ ਨੂੰ ਲੱਗਿਆ ਵੱਡਾ ਝਟਕਾ ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਕਰਮ ਮਜੀਠੀਆ ਦੇ ਸਾਰੇ ਰਸਤੇ ਬੰਦ ਕਰ ਦਿੱਤੇ ਹਨ ਇਸ ਦੇ ਬਾਵਜੂਦ ਵਿਕਰਮ ਮਜੀਠੀਆ ਵਿੱਚੋਂ ਜੇਲ੍ਹ ਦੇ ਵਿੱਚ ਬੈਠ ਕੇ ਉਸ ਦੇ ਪਰਿਵਾਰ ਵੱਲੋਂ ਉਸ ਦੇ ਵਕੀਲਾ ਵੱਲੋਂ ਹੱਥ ਪੈਰ ਮਾਰੇ ਜਾ ਰਹੇ ਸੀ ਕਿ ਵਿਕਰਮ ਮਜੀਠੀਆ ਨੂੰ ਜਬਤ ਮਿਲੇ ਬਿਕਰਮ ਜਿਟਿਆ ਜਬਾਤ ਲੈ ਕੇ ਬਾਹਰ ਆਉਣ ਥਿਬੀ ਲਾਉਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਕਰਮ ਜਿਟਿਆ ਨੂੰ ਪੱਕੇ ਹੱਥ ਪਾਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਤੇਲ ਤੇ ਤੇਲ ਦੀ ਧਾਰ ਵੇਖੋ ਐਕਸ਼ਨ ਵੇਖੋ ਦੁਬਾਰਾ ਰਿਮਾਨ ਦੁਬਾਰਾ ਟ੍ਰਾਇਲ ਦੁਬਾਰਾ ਜਿਹੜੀ ਹੈ ਇਨਵੈਸਟੀਗੇਸ਼ਨ ਬਿਕਰਮ ਮਜੀਠੀਆ ਦੀ ਹੋਵੇਗੀ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਬੋਤਮ ਅਧਿਕਾਰੀਆਂ ਨੇ ਪੱਕੀ ਮੋੜ ਲਾ ਦਿੱਤੀ ਹੈ ਬਿਕਰਮ ਮਜੀਠੀਆ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਇੰਨੀ ਵੱਡੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਬੋਤਮ ਅਧਿਕਾਰੀਆਂ ਵੱਲੋਂ ਮੇਰੇ ਤੇ ਕੀ ਕੀ ਜਾਵੇਗੀ ਨਾਬਦੀ ਨਵੀਂ ਜੇਲ੍ਹ ਦੇ ਵਿੱਚ ਹਵਾ ਖਾ ਰੇ ਨਾਬਦੀ ਜੇਲ੍ਹ ਦੀ ਬਿਕਰਮ ਮਜੀਠੀਆ ਤਨ ਮਲਾਗੇ ਨਹੀਂ ਅੱਜ ਫਿਰ ਕੋਰਟ ਨੇ ਵੱਡਾ ਫੈਸਲਾ ਬਿਕਰਮ ਜੀਠਿਆ ਦੇ ਵਿਰੁੱਧ ਨਾ ਆ ਜੇਲ੍ਹ ਦੇ ਵਿੱਚ ਬੈਠੇ ਦਾ ਹੀ ਰਮਾਨ ਟ੍ਰਾਇਲ ਅਤੇ ਇਨਵੈਸਟੀਗੇਸ਼ਨ ਹੋਵੇਗੀ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਨਵੈਸਟੀਗੇਸ਼ਨ ਦੀ ਟੀਮ ਸਪੈਸ਼ਲ ਗਈ ਸੀ ਬਿਕਰਮ ਜੀਠਿਆ ਦੇ ਕੋਲੋਂ ਕੁਝ ਸਬੂਤ ਇਕੱਠੇ ਕਰਨ ਦੱਸਿਆ ਜਾ ਰਿਹਾ ਹੈ ਕਿ 40 ਹਜ਼ਾਰ ਪੰਨਿਆਂ ਦੀ ਰਿਪੋਰਟ ਨੇ ਕਿਲ ਤੇ ਕੋਕੇ ਜੜ ਦਿੱਤੇ ਨੇ ਬਿਕਰਮ ਜੀਠਿਆ ਦੇ ਕੇਸ ਤੇ 40 ਹਜ਼ਾਰ ਪੰਨਿਆਂ ਦੀ ਰਿਪੋਰਟ ਤੋਂ ਬਾਅਦ 2200 ਬੈਂਕ ਖਾਤਿਆਂ ਦੇ ਵਿੱਚ ਜਦੋਂ ਸੱਤਾ ਦੇ ਵਿੱਚ ਸੀ ਬਿਕਰਮਜੀਤਿਆ ਜਦੋਂ ਵਿਧਾਇਕ ਮੰਤਰੀ ਸੀ ਸ਼ਰੂਮੀ ਇਕਾਲੀ ਦਲ ਵੱਲੋਂ ਇਹਨਾਂ ਵੱਲੋਂ ਚੱਪਦੀਆਂ ਕਲਾਈਆਂ ਚਲਾਈਆਂ ਗਈਆਂ ਅਤੇ 200 ਤੋਂ ਵੱਧ ਖਾਤਿਆਂ ਦੇ ਵਿੱਚ ਬਿਕਰਮਜੀਤਿਆ ਬਿਕਰਮਜੀਤਿਆ ਦੇ ਪਿਤਾ ਸਤਜਿਤ ਮਜੀਠੀਆ ਗਨੀਬਕਰ ਮਜੀਠੀਆ ਅਤੇ ਉਹਨਾਂ ਦੇ ਸਾਲੇ ਗਜਪਤ ਗਰੇਵਾਲ ਮਜੀਠੀਆ ਗਰੇਵਾਲ ਉਹਨਾਂ ਵੱਲੋਂ ਵੀ 200 ਵੱਧ ਖਾਤਿਆਂ ਦੇ ਵਿੱਚ ਲੈਪਟਨ ਪੈਸਿਆਂ ਦਾ ਟ੍ਰਾਂਸਫਰ ਕੀਤਾ ਗਿਆ 400 ਤੋਂ ਵੱਧ ਵਿਅਕਤੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਹੈ ਪੰਜਾਬ ਸਰਕਾਰ ਵਿਜੀਲेंस ਅਤੇ ਪੰਜਾਬ ਦੇ ਸਰਬ ਕੁੱਝ ਅਧਿਕਾਰੀਆਂ ਦੇ ਬਿਕਰਮਜੀਤਿਆ ਨੂੰ ਲੈ ਕੇ ਬਿਕਰਮਜੀਤਿਆ ਦੀਆਂ ਐਨੇ ਵੱਡੇ ਪੱਧਰ ਤੇ ਮੁਸ਼ਕਲਾਂ ਵਧ ਗਈਆਂ ਫਾਸਫਿਕਾ ਜਿਹੜਾ ਜਾਲ ਪਛਾਇਆ ਹੈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਪੱਕੇ ਪੈਰੀ ਹੱਥ ਪਾਏ ਤੇ ਅਸੀਂ ਬਿਕਰਮਜੀਤਿਆ ਨੂੰ ਬਿਕਰਮਜੀਤਿਆ ਤੇ ਵੱਡੀ ਕਾਰਵਾਈ ਬਿਕਰਮਜੀਤਿਆ ਤੇ ਫਿਰ ਤੋਂ ਵਾਦਾ ਐਕਸ਼ਨ ਇਹ ਹੁਣ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਹੀਂ ਲਿਆ ਭਗਵੰਤ ਮਾਨ ਨੇ ਪਿਛਲੇ ਦਿਨਾਂ ਚ ਕਾਨਫਰੰਸ ਪ੍ਰੈਸ ਕਰਕੇ ਕਿਹਾ ਸੀ ਰਿਮਾਂਡ ਹੋਵੇਗਾ ਟਰਾਇਲ ਹੋਵੇਗਾ ਇਨਵੈਸਟੀਗੇਸ਼ਨ ਹੋਵੇਗੀ ਇੰਨਾ ਸੌਖਾ ਇੰਨਾ ਸੁਖਾਲਾ ਮੇਰੇ ਕੋਲ ਬਚਣਾ ਮੁਸ਼ਕਲ ਹੈ ਬਿਕਰਮਜੀਤਿਆ ਦੇ ਕੋ ਬਿਕਰਮਜੀਤਿਆ ਤੋਂ ਕਿਉਂਕਿ ਬਿਕਰਮਜੀਤਿਆ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰਿਆ ਵੀ ਸੀ ਵਗਾਰਿਆ ਵੀ ਸੀ ਚੈਲੰਜ ਵੀ ਕੀਤਾ ਸੀ ਚੀਕਾਂ ਕਢਵਾ ਦਿਆਂਗਾ ਪੱਟਾ ਉੱਤੇ ਥਾਪੀਆਂ ਮਾਰੀਆਂਆਂ ਕਿਆਂ ਮੁੱਛਾ ਉੱਤੇ ਤਾ ਦਿੱਤੇ ਗਏ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਕਾਰਵਾਈ ਕੀਤੀ ਬਿਕਰਮਜੀਤਿਆ ਤੇ ਬਿਕਰਮਜੀਤਿਆ ਦੇ ਨਾਲ ਨਾਲ ਸਾਰੇ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਸੁਮੱਚਾ ਜਿਹੜਾ ਹੈ ਸੋਨ ਉਹ ਕਬਰਾ ਰਿਹਾ ਹੈ ਦਿਲ ਮਰਾ ਰਿਹਾ ਹੈ ਕਿ ਵਿਜਲਸ ਦੀਆਂ ਪੌੜੀਆਂ ਸੁਖਬੀਰ ਸਿੰਘ ਬਾਦਲ ਬੀਬਾ ਹਰਸਿਲਕੁਰ ਬਾਦਲ ਗਰੀਬਕੌਰ ਮਜੀਠੀਆ ਅਤੇ ਗੱਜਪਤ ਗਰੇਵਾਲ ਨੂੰ ਚੜ੍ਹੀਆਂ ਪੈ ਸਕਦੀਆਂ ਨੇ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਐਮ ਖਬਰ ਆ ਰਹੀ ਹੈ ਬਿਕਰਮਜੀਤਿਆ ਨੂੰ ਲੈ ਕੇ ਅੱਜ ਜੋ ਬਿਕਰਮਜੀਤਿਆ ਦੀ ਫਿਰ ਦੁਬਾਰਾ ਆਨਲਾਈਨ ਪੇਸ਼ੀ ਹੋਈ ਦੱਸਿਆ ਜਾ ਰਿਹਾ ਹੈ ਕਿ ਅਕਾਲੀ ਦਲ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਨਿਆਖ ਹਰਾਸਤ 18 ਅਕਤੂਬਰ ਤੱਕ ਵਧਾ ਦਿੱਤੀ ਗਈ ਹੈ ਮਜੀਠੀਆ ਅੱਜ ਵੀਡੀਓ ਕਾਨਫਰੰਸ ਰਾਹੀਂ ਮਹਾਲੀ ਦੀ ਇੱਕ ਮਹਾਲੀ ਦੀ ਇੱਕ ਅਦਾਲਤ ਵਿੱਚ ਪੇਸ਼ ਹੋਏ ਆਮਦਨ ਦਾ ਨੁਦ ਜ਼ਿਆਦਾ ਬਣਾਉਣ ਦੇ ਦੋਸ਼ਾਂ ਹੇਠ ਵਿਕਰਮ ਮਜੀਠੀਆ ਨਾਬਾ ਜੇਲ੍ਹ ਦੇ ਵਿੱਚ ਬੰਦ ਹਨ ਮਜੀਠੀਆ ਨੂੰ 25 ਜੂਨ 25 ਇਹਨੂੰ ਜਿਹੜਾ ਹੈ ਗ੍ਰਿਫਤਾਰ ਵਿਜੀਲੈਂਸ ਬਿਊਰੋ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਦੋਸ਼ ਹੈ ਕਿ ਉਹਨਾਂ ਨੇ ਸ਼ੈੱਲ ਕੰਪਨੀਆਂ ਅਤੇ ਬੇਅਨਾਮੀ ਲੈਣ ਦੇ ਲਈ ਕਰੋੜਾਂ ਰੁਪਏ ਦੀ ਜੱਤ ਬਣਾਈ ਜਾਜ ਏਜੰਸੀਆਂ ਨੇ ਇਸ ਮਾਮਲੇ ਵਿੱਚ ਲਗਭਗ 40 ਹਜ਼ਾਰ 40 40 ਹਜ਼ਾਰ ਪੰਨਿਆਂ ਦੀ ਚਰਚੀ ਦਰਜ ਕੀਤੀ ਹੈ ਅਤੇ 200 ਤੋਂ ਵੱਧ ਗਵਾਹਾਂ ਦੇ ਬਿਆਨ ਦਰਜ ਕੀਤੇ ਹਨ ਅਤੇ 100 ਤੋਂ ਵੱਧ ਸੌਰੀ 400 ਤੋਂ ਵੱਧ ਬੈਂਕ ਖਾਤਿਆਂ ਦੇ ਵਿੱਚ ਦੇਣ ਲੈਣ ਕੀਤਾ ਗਿਆ ਹੈ ਬਿਕਰਮ ਜੀਠੀਆ ਵੱਲੋਂ ਬਿਕਰਮ ਜੀਠੀਆ ਦੀ ਫਿਰ ਦੁਬਾਰਾ ਲੈਣ ਖਰਾਸਤ ਵੱਧ ਗਈ ਹੈ ਵਾਰ-ਵਾਰ ਉਹਨਾਂ ਵੱਲੋਂ ਦਰਵਾਜ਼ਾ ਖੜਕਾਇਆ ਜਾ ਰਿਹਾ ਹੈ ਦਲੀਲਾਂ ਅਤੇ ਅਪੀਲਾਂ ਪੇਸ਼ ਕੀਤੀਆਂ ਜਾ ਰਹੀਆਂ ਨੇ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਰਿਪੋਰਟ 40000 ਪੰਨਿਆਂ ਦੀ ਪੇਸ਼ ਕੀਤੀ ਗਈ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਭ ਉੱਚ ਅਧਿਕਾਰੀਆਂ ਵੱਲੋਂ ਪੰਜਾਬ ਅਤੇ ਪੰਜਾਬ ਪੁਲਿਸ ਦੇ ਸਭ ਉੱਚ ਅਧਿਕਾਰੀਆਂ ਵੱਲੋਂ ਉਸ ਦੇ ਵਿੱਚ ਕੋਕੇ ਜੜੇ ਹੋਏ ਨੇ ਉਸ ਵਿੱਚ ਸਾਰੀਆਂ ਬੇਨਾਮੀ ਕਾਪੀਆਂ ਸ਼ਲਕਪਨੀਆਂ ਅਤੇ ਬੇਨਾਮੀ ਜਿਹੜਾ ਜੈ ਦਾਦਾਾਂ ਦੇ ਹਵਾਲੇ ਨੇ ਹਾਲਾਂਕਿ ਬਿਕਰਮਜੀਤਿਆ ਤੋਂ ਇਲਾਵਾ ਗਰੀਬ ਪਰਜੀਤਿਆਂ ਨੂੰ ਵੀ ਸਮਨ ਜਾਰੀ ਕੀਤੇ ਹੋਏ ਨੇ ਉਸ ਤੋਂ ਬਾਅਦ ਪੁੱਛ ਕੇ ਇਸ ਵਾਸਤੇ ਬਾਅਦ ਪਾਕ ਬਿਕਰਮਜੀਤਿਆ ਦੇ ਸਾਲੇ ਗਜਪਤ ਗਰੇਵਾਲ ਗਜਪਤ ਸਿੰਘ ਗਰੇਵਾਲ ਨੂੰ ਬੁਲਾਇਆ ਗਿਆ ਲੇਕਿਨ ਉਹ ਬਿジネス ਦੇ ਦਫਤਰ ਦੇ ਵਿੱਚ ਹਾਜ਼ਰ ਨਹੀਂ ਹੋਏ ਆਉਣ ਵਾਲੇ ਦਿਨਾਂ ਦੇ ਉੱਤੇ ਉਹਨਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਉੱਤੇ ਵੀ ਵੱਡੀ ਕਾਰਵਾਈ ਹੋਵੇਗੀ ਫਿਲਹਾਲ ਵੱਡਾ ਫੈਸਲਾ ਆਇਆ ਹੈ ਮੁਹਾਨੀ ਦੀ ਸਟਾਨ ਦਾਦ ਵਿੱਚੋਂ ਖਾਲਾ ਦਿਨ ਦੀ ਬਿਕਰਮ ਜਿਠਿਆ ਦੀ ਨਾਇਕ ਹਰਾਸ ਨੂੰ ਹੋਰ ਵਧਾ ਦਿੱਤੀ ਗਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਇਸ ਤੋਂ ਜ਼ਿਆਦਾ ਵੀ ਮੁਸ਼ਕਲਾਂ ਵਧਣਗੀਆਂ ਬਿਕਰਮ ਜਿਠਿਆ ਦੀਆਂ ਧੰਨ